RX। ਲਓ ਸਾਹਮਣੇ ਕਹਿੰਦੇ ਧਾਂਦਰਾ ਪਿੰਡ ਹੈ, ਰਾਜੂ ਹੈ, ਰਾਜੂ ਮੇਰੇ ਵੀਰੋ। ਕਦੇ ਮਹਿਣ ਮਾਜਰੀ ਵਾਲੇ ਰਾਜੂ ਦੀਆਂ ਗੱਲਾਂ ਹੁੰਦੀਆਂ ਨੇ, ਅੱਜ ਕਹਿੰਦੇ ਧਾਂਦਰੇ ਵਾਲਾ ਰਾਜੂ ਪੁੱਜਿਆ ਹੋਇਆ ਹੈ। ਵੱਡਾ ਧੰਨਵਾਦ ਆ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਕਮਾਲ ਹੋਈ ਪਈ ਹੈ, ਕਮਾਲ ਹੋਈ ਪਈ ਹੈ। ਦੁਨੀਆ ਫਿਰ ਇਸ ਖੇਡ ਤੋਂ ਦਿਆਲ ਹੋਈ ਪਈ ਹੈ ਮੇਰੇ ਵੀਰੋ। ਆਹ ਵੇਖੋ ਮੈਦਾਨ ਦੇ ਵਿੱਚ ਕਮਾਲ ਹੁੰਦੀ ਹੋਈ। ਅਗਲਾ tractor ਵੀ ਜਿਹੜਾ ਮੈਦਾਨ ਦੇ ਵਿੱਚ ਲੈ ਆਓ ਜੀ, ਅਗਲਾ tractor. ਬਹੁਤ ਵੱਡਾ ਧੰਨਵਾਦ ਆ।
ਅਗਲਾ ਬਿਲਕੁਲ ਤਿਆਰੀ ਦੇ ਵਿੱਚ ਆ tractor. ਪਲੀਜ਼ ਬੇਨਤੀ ਆ ਵੀਰੇ, ਟਾਈਮ ਟਾਈਮ ਦੇ ਨਾਲ ਆਪਾਂ ਇਹ ਮੈਚ ਨੇ ਜਿਹੜੇ ਜਲਦੀ ਸਟਾਰਟ ਕਰਵਾ ਦਈਏ। ਕਿੰਨੇ ਕੁ ਮੈਚ ਰਹਿੰਦੇ ਆ ਜੀ ਇਹਨਾਂ ਦੇ? ਕੋਈ ਨਾ ਜੀ, ਲੈ ਲਾਂਗੇ, ਲੈ ਲਾਂਗੇ ਕੰਮ, ਕਿਉਂਕਿ ਦੂਜੇ tractor ਆਂ ਦੀ ਗਿਣਤੀ ਮੇਰੇ ਕੋਲੇ ਵਧਣ ਲੱਗ ਗਈ ਆ। ਬੇਨਤੀ ਹੈ।
ਖਿੱਚ ਖਿੱਚ ਰਾਜੂ ਆ, ਖਿੱਚਣਾ ਪੈਣਾ। ਧਾਂਦਰੇ ਵਾਲਾ ਕਹਿੰਦੇ ਰਾਜੂ, ਵੇਖਾਂਗੇ ਹੁਣ ਕਹਿੰਦੇ ਗੱਲ ਬਣਾਊ, ਹੁਣ ਗੱਲ ਬਣਾਊ। ਆਹ ਦੂਜੇ ਗੇੜੇ ਕਹਿੰਦੇ ਗੱਡੀਆਂ ਹੋਰ ਤੇਜ਼ ਹੋ ਜਾਂਦੀਆਂ ਨੇ, ਇਹ ਕਹਿੰਦੇ ਕੰਮ ਫਿਰ ਸੁਖਾਲਾ ਹੋ ਜਾਂਦਾ। ਆਹ ਦੂਜੇ ਗੇੜੇ ਕੰਮ ਕਹਿੰਦੇ ਸੁਖਾਲਾ ਹੋ ਜਾਂਦਾ। ਲਓ ਖੇਡ ਦੇ ਮੈਦਾਨ ਵਿੱਚ ਰਾਜੂ ਆਉਂਦਾ, ਰਾਜੂ।
ਔਰ ਰਾਜੂ ਆਉਂਦਾ ਕਹਿੰਦੇ ਮੇਰੇ ਵੀਰੋ। ਸ੍ਰੀ ਚਮਕੌਰ ਸਾਹਿਬ ਵਾਲੇ ਬਿੰਦੇ ਉਹਨਾਂ ਨੂੰ ਬੇਨਤੀ ਹੈ, ਐਂਟਰੀ ਫੀਸ ਕਰਾਓ ਜੀ। ਬਿੰਦੇ ਨੂੰ ਬੇਨਤੀ ਹੈ, ਟਰਾਲੀ ਕੋਲੇ ਮਿਲਿਆ ਕੇ ਚਾਰ ਸਿਲੰਡਰਾਂ ਦੇ ਨਾਮ ਉਹ ਵੀ ਦਰਜ ਕਰਾ ਦਿਓ। ਜਿਹੜੇ ਹੋਰ ਵੀ ਵੀਰ ਸਾਡੇ ਭਰਾ ਦੂਰੋਂ ਨੇੜੇ ਪੁੱਜੇ ਹੋਏ ਨੇ, ਉਹ ਵੀ ਆਪਣੇ ਨਾਮ ਨੇ ਜਿਹੜੇ ਇਹਨਾਂ ਚਾਰ ਸਿਲੰਡਰਾਂ ਦੇ ਵਿੱਚ ਉਹ ਦਰਜ ਕਰਵਾ ਦਿੱਤੇ ਜਾਣ। ਪਰ ਦੂਜੇ ਬੰਨੇ ਦੇਖੀਏ ਮੇਰੇ ਵੀਰੋ, ਧਾਂਦਰੇ ਪਿੰਡ ਵਾਲੇ ਰਾਜੂ ਦੇ ਕਿਆ ਕਹਿੰਦੇ ਨੇ। ਧਾਂਦਰਾ ਪਿੰਡ ਕਹਿੰਦੇ ਲੁਧਿਆਣੇ ਜ਼ਿਲ੍ਹੇ ਦਾ, ਦੁੱਗਰੀ ਦੇ ਕਰਕੇ, ਦੁੱਗਰੂ ਦੇ ਲਾਗੇ ਕਰਕੇ ਪ੍ਰਸਿੱਧ ਪਿੰਡ ਆ ਮੇਰੇ ਵੀਰੋ, ਪ੍ਰਸਿੱਧ ਪਿੰਡ ਆ। ਕੰਮ ਖਿੱਚ ਕੇ ਗੱਭਰੂਆ, ਮੈਚ ਬਣ ਸਕਦੀ ਆ। ਦੇ ਦੇ ਰੇਸ ਧਾਂਦਰੇ ਵਾਲਿਆ। ਓਏ Sonalika, Sonalika. ਆਹ ਹੋਈ ਹੋਈ ਆ। ਬੱਲੇ, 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 ਬੱਲੇ। ਦੇਖਦੇ ਆ। ਇਹਦਾ ਟਾਈਮ ਆ ਜੀ 2:21:31, 2 ਮਿੰਟ 21 ਸੈਕਿੰਡ 31 ਮਾਈਕਰੋ ਮੇਰੇ ਵੀਰੋ।